ਸੋ ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਐਚ ਐਸ ਪੈਟ ਵਲੌਗ ਤੇ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਇਸ ਚਿਕਸ ਵੀ ਆਪਾਂ ਆਪਣੇ ਪਹਿਲਾਂ ਹੀ ਛੱਡਤੇ ਸੀ ਅੱਜ, ਸੋ ਖੋਲ੍ਹਣ ਦੀ ਕਲਿੱਪ ਨਹੀਂ ਬਣਾ ਸਕੇ। ਤੇ ਚੈੱਕ ਕਰ ਸਕਦੇ, ਕੜਕਨਾਥ ਆ ਤੁਰੇ ਫਿਰਦੇ। ਹਾਂਜੀ ਗਾਇਸ, ਜੈਕੀ ਨੂੰ ਵੀ ਆਪਾਂ ਉੱਪਰ ਲੈ ਆਏ ਹਾਂ ਤੇ ਜੈਕੀ ਹੁਣੀ ਰੋਂਦੀ ਵੀ ਇਹ ਰੋ ਰਿਹਾ, ਮੈਨੂੰ ਥੱਲੇ ਲੈ ਕੇ ਜਾਓ। ਮੌਸਮ ਮਾਸ਼ਾਅੱਲਾ ਮਾਸ਼ਾਅੱਲਾ ਬਹੁਤ ਜ਼ਿਆਦਾ ਵਧੀਆ ਮੌਸਮ ਹੋ ਗਿਆ ਹੈ ਵਾ। ਹਾਂ ਹਾਂ, ਆ ਗਏ ਰਾਜਾ ਵੀਰ ਵੀ ਸਿੱਧੇ ਕੋਠੇ ਤੇ। ਹੋਰ ਕੀ ਹਾਲ ਨੇ? ਚੈੱਕ ਕਰ ਲਓ ਤੁਸੀਂ। ਨਾ ਕੁਛ ਵੀ ਨਾ ਹੋਵੇ ਅਜੇ ਤੇ। ਸੋ ਇਹ ਕੁਕੜੀ ਆ ਉਧਰੋਂ ਇੱਧਰ ਆਈ ਹੈ, ਰਾਤ ਵੀ ਇੱਧਰ ਰਹੀ ਹੈ। ਸੋ ਆਪਣਾ ਦਾ ਵਲੌਗ ਪਹਿਲਾਂ ਹੀ ਆਪਾਂ ਕੀਤਾ ਹੈ। ਕੀ ਆ? ਤੇ ਨਿੱਕੇ ਤੇ ਸਾਨੂੰ ਪਤਾ ਸਾਰੇ ਹੀ ਉੱਧਰ ਹੀ। ਸੋ ਹਾਂਜੀ ਗਾਇਸ, ਮੀਂਹ ਆ ਗਿਆ ਸੀ ਅਚਾਨਕ ਤੇ ਆਪਾਂ ਇਹਨਾਂ ਨਿੱਕਿਆਂ ਦਾ ਤਾਂ ਕਰਤਾ ਕਵਰ ਕਰਤਾ ਉੱਤੋਂ, ਉਹ ਤੇ ਗਿੱਟੀ ਲਾਉਣੀ ਪੈਣੀ ਆਪਾਂ ਹੈ। ਤੇ ਇਹਨਾਂ ਨੂੰ ਵੱਡਿਆਂ ਨੂੰ ਰਹਿਣ ਦਈਏ ਖੁੱਲੇ।
ਓਏ ਓਏ ਸ਼ਾਹ, ਇਹਨੂੰ ਹਟਾ ਕੇ ਨਾ ਇਹਦੇ ਤੇ
ਕਿਵੇਂ ਇਹਨੂੰ ਲਾ ਦਈਏ? ਤੇਰਾ ਕੀ ਇਰਾਦਾ, ਫੋਲਡ ਹੀ ਕਰ ਦਈਏ। ਹਾਂਜੀ ਗਾਇਸ, ਕਾਫੀ ਮੀਂਹ ਪੈ ਗਿਆ ਹੈ ਤੇ ਆ ਵੀ ਚਾਦਰ ਵਗੈਰਾ ਵੀ ਗਿੱਲੀ ਹੋ ਗਈ ਹੈ। ਤੇ ਆਪਾਂ ਮੈਂ ਤਾਂ ਖੁੱਲ੍ਹੇ ਛੱਡ ਕੇ ਗਿਆ ਹਾਂ। ਸੋ ਘਰਦਿਆਂ ਨੇ ਮੈਨੂੰ ਲੱਗਦਾ ਤਾੜਤੇ ਆ ਤੇ ਉਹ ਨਿੱਕੇ ਚਿੰਗੜ ਪਿੰਗੜ ਉੱਧਰ ਤਾੜੀ ਹੋਈ ਹੈ, ਉਹਨਾਂ ਦੀਆਂ ਤੁਹਾਨੂੰ ਆਵਾਜ਼ਾਂ ਸੁਣਦੀਆਂ ਹੋਣਗੀਆਂ। ਤੇ ਰਾਜੇ ਵਾਲੇ ਤੇ ਮੈਨੂੰ ਲੱਗਦਾ ਖੁੱਲ੍ਹੇ ਹੀ ਨੇ। ਹਾਂ, ਉਹਦੇ ਵਾਲੇ ਤੇ ਖੁੱਲ੍ਹੇ ਹੀ ਆ। ਇੱਕ ਉਹ ਚੜੀ ਫਿਰਦੀ ਮੰਜੇ ਤੇ। ਸੋ ਮੀਂਹ ਵੀ ਅਜੇ ਵੀ ਪੈ ਰਿਹਾ ਕਾਫੀ, ਤਾਂ ਹੈਗਾ ਗਿੱਲਾਪਨ। ਮੀਂਹ ਤੇ ਆ ਕੇ ਰੋਜ਼ ਡੇਲੀ ਮੀਂਹ ਪੈ ਹੀ ਜਾਂਦਾ।
ਅਚਾਨਕ ਬੱਦਲ ਫੇਰ ਬਹੁਤ ਜ਼ਿਆਦਾ ਆ ਗਿਆ ਹੈ, ਦੇਖ ਸਕਦੇ ਜੀ ਇੰਨਾ ਜ਼ਿਆਦਾ ਬੱਦਲ ਹੋ ਗਿਆ ਹੈ। ਮੌਸਮ ਪਤਾ ਨੀ ਡੇਲੀ ਮੌਸਮ ਐਵੇਂ ਹੀ ਹੋ ਜਾਂਦਾ ਵਾ। ਉਹ ਫਿਰ ਮੇਰੀ ਗੱਲ ਫੇਰ ਮੀਂਹ ਸ਼ੁਰੂ ਹੋ ਗਿਆ, ਬੱਦਲ ਚੈੱਕ ਕਰ ਸਕਦੇ ਜੀ ਕਿੰਨਾ ਜ਼ਿਆਦਾ ਬੱਦਲ ਹੋਇਆ ਪਿਆ। ਵਾਹ, ਟੀਮ ਤੇ ਤੁਹਾਨੂੰ ਖੜਕੇ ਤੋਂ ਪਤਾ ਲੱਗਦਾ ਹੋਊਗਾ। ਉਹ ਪਤਾ ਨਹੀਂ ਕੀ ਮੌਸਮ ਦਾ ਗੁੱਸਾ ਚੜ੍ਹਦਾ ਇਹਦੇ ਨਾਲ ਐਵੇਂ। ਉਂਝ ਕੋਈ ਮੌਸਮ ਦੀ ਵੀ ਦਿੱਕਤ ਨਹੀਂ ਹੈ, ਸਿਰਫ ਇੱਕ ਉਹਦੇ ਕਰਕੇ ਦਿੱਕਤ, ਆਪਣੇ ਜਾਨਵਰਾਂ ਵਗੈਰਾ ਕਰਕੇ ਦਿੱਕਤ ਆਉਂਦੀ ਹੈ। ਬਾਕੀ ਤਾਂ ਕੋਈ ਆਪਾਂ ਨੂੰ ਇੰਨਾ ਹੈ ਨਹੀਂ ਗਾ। ਸੋ ਗਾਇਸ ਹੋਈ ਇੱਥੇ ਕਿੰਨਾ ਜ਼ਿਆਦਾ ਘਾਹ ਵਗੈਰਾ ਉੱਗ ਗਿਆ, ਇਹ ਵੀ ਕਿਸੇ ਦਿਨ ਸਫਾਈ ਕਰਕੇ ਚੈੱਕ ਕਰ ਸਕਦੇ ਜੀ ਇਹਦੇ 'ਚ ਵੀ। ਸੋ ਮੀਂਹ ਨਾ ਹੀ ਪਵੇ, ਆਹ ਵੇਖੋ ਕੀ ਬਣਿਆ ਪਿਆ। ਸੋ ਆਓ ਪਹਿਲਾਂ ਨਾਲੇ ਗਾਇਸ ਤੁਹਾਨੂੰ ਆਪਣੇ ਬੂਟੇ ਵਗੈਰਾ ਵੀ ਅੱਜ ਵਿਖਾ ਦਈਏ। ਸੋ ਮਨੀ ਪਲਾਂਟ ਦਾ ਉਹਦੇ ਉੱਪਰ ਆਹ ਫੇਰ ਸੁੱਕ ਗਏ, ਪਤਾ ਨਹੀਂ ਕਿਵੇਂ, ਇਹਨਾਂ ਦਾ ਪਤਾ ਨਹੀਂ ਲੱਗਾ। ਪਰ ਆਹ ਚੀਜ਼ ਕਹਿੰਦੇ ਨਾ ਜਦੋਂ ਫੁੱਲ ਆ ਆਪਣੇ ਬੈਂਗਣ ਵਗੈਰਾ ਦੇ। ਸੋ ਨਾਲੇ ਇਸ ਹੈਗਾ ਇਹ ਬਤਾਊਂ ਬੈਂਗਣ ਵਗੈਰਾ ਐਵੇਂ ਦਾ ਬੂਟਾ ਵਾ। ਸੋ ਅਮਰੂਦ ਦੇ ਨਾਲ ਆਪਾਂ ਗਈ ਸੀ ਪਨੀਰੀ ਉਹਦੀ ਫੁੱਲਾਂ ਦੀ, ਇਹਦੇ 'ਚ ਹੀ ਨਾ, ਹਾਂ ਇਹਦੇ 'ਚ ਵੀ ਸੀ। ਸੋ ਉਹ ਵੀ ਆਵੇ ਤੁਰ ਪਈ ਹੋਈ ਆ, ਨਿੱਕੇ ਨਿੱਕੇ ਤੁਹਾਨੂੰ ਦੇਖਦੇ ਹੋਣਗੇ। ਸੋ ਆਹ ਖਾਲੀ ਇਹਦਾ ਆਪਾਂ ਕੱਲ੍ਹ। ਤੇ ਆ ਇੱਕ ਅੰਬ ਦਾ ਬੂਟਾ ਵੀ ਗਾਇਸ, ਇਹਦੇ ਨਾਲ ਵੀ ਨਿੱਕੀ ਨਿੱਕੀ ਪਨੀਰੀ। ਤੇ ਇਹਨੂੰ ਤਾਂ ਕੁਛ ਨਹੀਂ ਆਪਾਂ ਕਹਿ ਸਕਦੇ, ਦੋ ਬੂਟੇ ਤੇ ਗਏ ਸੁੱਕ। ਕੋਈ ਨਹੀਂ, ਆਪਾਂ ਹੋਰ ਨਵੇਂ ਲਿਆਵਾਂਗੇ ਲਾਵਾਂਗੇ। ਮੌਸਮ ਤੇ ਤੁਸੀਂ ਚੈੱਕ ਕਰ ਸਕਦੇ ਜੇ, ਮੀਂਹ ਦਾ ਗੰਦਾ ਜਿਹਾ ਮੌਸਮ ਆਇਆ, ਐਵੇਂ ਡੇਲੀ ਇਹੋ ਕੁਛ ਬਣ ਜਾਂਦਾ, ਕਦੀ ਮੀਂਹ ਦਾ। ਚਲੋ ਸੋ ਆਪਣੇ ਨਿੱਕੇ ਚਿਕਸ ਦਾ ਪੈ ਰਿਹਾ ਰੌਲਾ। ਸੋ ਇਹਨਾਂ ਦਾ ਗਾਇਸ ਥੋੜ੍ਹੀ ਜਿਹੀ ਸੈਟਲਮੈਂਟ, ਅੰਦਰ ਸਾਰਾ ਗਿੱਲਾ ਹੋਇਆ ਵਾ। ਜੇ ਆਪਾਂ ਇਹਨਾਂ ਦੇ ਵਿੱਚ ਛੱਡਦੇ ਹਾਂ ਤੇ ਇਹਨਾਂ ਦੇ ਵਿੱਚ ਇਹ ਮਾਰਦੇ ਆ। ਸੋ ਸਮਝ ਨਹੀਂ, ਕੋਈ ਨਹੀਂ, ਆਪਾਂ ਸ਼ਾਮ ਨੂੰ ਇੱਕ ਵਾਰੀ ਕਰਦੇ ਹਾਂ, ਇਹਨਾਂ ਦੀ ਕੋਈ ਸੈਟਲਮੈਂਟ ਕਰਨੀ ਪਊਗੀ। ਹੋ ਗਿਆ ਤੇ ਰਾਜੇ ਦੇ ਦੂਜੇ ਐਵੇਂ ਖੁੱਲੇ। ਸੋ ਪਰ ਇਹਨੂੰ ਕੋਈ ਨਹੀਂ ਆਊਗਾ, ਇਹਨੂੰ ਅੱਜ ਕਵਾਂਗੇ ਕਿ ਤਾੜ ਕੇ ਬਈ ਜਾਇਆ ਕਰ, ਕਿਉਂਕਿ ਮੀਂਹ 'ਚ ਤੁਹਾਨੂੰ ਪਤਾ ਹੈ ਕਿ ਜੀ ਜਿਹੜਾ ਨਿੱਕਾ ਚਿਕਸ ਆ ਉਹ ਖਰ ਉਹ ਵੀਕ ਹੋ ਜਾਂਦਾ ਇੱਕ, ਇਹ ਧੌਣ ਅੰਦਰ ਜੀ ਵੜ ਕੇ ਆਪਣੀ ਤੁਰਨ ਲੱਗ ਪੈਂਦੀ। ਜਿਵੇਂ ਤਾਂ ਆਪਣੇ ਹੋ ਗਏ ਹੁਣ ਤੇ ਸਹੀ, ਆਪਾਂ ਉਹਨਾਂ ਨੂੰ ਲਸਣ ਵਗੈਰਾ ਦਿੱਤਾ ਸੀ ਤੇ ਆਹ ਤੇ ਅੰਦਰ ਹੀ ਆ। ਹਾਂਜੀ ਗਾਇਸ, ਵੇਖੋ ਅਚਾਨਕ ਇੰਨਾ ਜ਼ਿਆਦਾ ਮੀਂਹ ਆ ਗਿਆ ਤੇ ਆਪਾਂ ਨੂੰ ਜਿਹੜੇ ਕੜਕਨਾਥ ਸੀ ਉਹ ਕੱਢ ਕੇ ਬਾਹਰ ਥੱਲੇ ਲੈ ਕੇ ਜਾਣੇ ਪਏ। ਇਹ ਅੰਦਰ ਚੈੱਕ ਕਰੋ ਕੀ ਹਾਲ ਬਣ ਗਿਆ।
ਬਹੁਤ ਜ਼ਿਆਦਾ ਮੰਦਾ ਹਾਲ ਬਣ ਗਿਆ। ਸੋ ਉਹਨਾਂ ਨੂੰ ਥੱਲੇ ਲੈ ਗਏ ਕਿਉਂਕਿ ਮੈਨੂੰ ਆ ਵੀ ਲੈ ਇੱਕ ਜਵਾਨ ਜੀ ਆ ਬਾਹਰ ਤੁਰੇ ਫਿਰਦੇ ਨੇ ਸਵੇਰ ਦੇ ਹੀ। ਮੈਨੂੰ ਜਾਪਦਾ ਮੀਂਹ ਵੀ ਅੰਦਰੋਂ ਚੋਣ ਲੱਗ ਪਿਆ। ਹਾਂਜੀ ਗਾਇਸ, ਉਹ ਵੀ ਗੱਲ ਹੋਈ ਹੈ, ਉਹ ਥੱਲਿਓਂ ਤੱਕ ਬੋਰੀ ਗਿੱਲੀ ਹੋ ਗਈ ਹੈ। ਚਲੋ ਕੋਈ ਨਾ, ਮੀਂਹ ਹੁਣ ਤੇ ਇਹਨਾਂ ਨੂੰ ਆਪਾਂ ਲੈ ਗਏ ਅੰਦਰ ਹੀ। ਸੋ ਇਹ ਵੀ ਕਾਫੀ ਮੀਂਹ ਦਾ। ਸੋ ਇੱਕ ਆਹ ਚਿੰਗ ਪਿੰਗ ਜੀ ਥੱਲੇ ਤੁਰੀ ਫਿਰਦੀ, ਇਹਨੂੰ ਵੀ ਮੈਂ ਕੱਢਾਂ। ਇੱਧਰ ਬਾਹਰ ਆ। ਇਹ ਮੈਨੂੰ ਪਤਾ ਨਹੀਂ ਕਦੋਂ ਦਾ ਬਾਹਰ ਆ, ਇਹ ਉਦੋਂ ਦਾ ਹੀ ਬਾਹਰ ਆ। ਮੈਂ ਕਹਿੰਦਾ ਇੱਕ ਚੂਚਾ ਘੱਟ ਆ ਤੇ ਇੱਕ ਇੱਥੇ। ਇਹ ਰਿਹਾ ਹੀ ਮੀਂਹ ਚ ਅੱਜ। ਚੱਲ ਉੱਧਰ। ਸੋ ਆਪਣਾ ਖੁੱਡਾ ਤੇ ਇਹਦੀ ਤੇ ਸੇਫਟੀ ਆ, ਇੰਨਾ ਨਹੀਂ ਗਿੱਲਾ ਆ, ਓਨਾ ਮੀਂਹ ਨਾਲ ਬਚਤ ਰਹਿ ਜਾਂਦੀ ਹੈ। ਇਹ ਵਧੀਆ ਰਹਿ ਗਿਆ ਕੰਮ ਆਪਾਂ ਜਿਹੜਾ ਕਰਤਾ ਵਾ। ਮੈਂ ਹੱਥ ਧੋਵਾਂ, ਮੀਂਹ ਮੈਨੂੰ ਜ਼ਿਆਦਾ ਫੇਰ ਮੀਂਹ ਦੇ ਨਾਲ ਅੱਗ। ਤੇ ਰਾਜ ਵਾਲੇ ਤੋਂ ਚੈੱਕ ਕਰ ਲਈਏ, ਭਿੱਜ ਗਏ ਵੀ ਆ। ਓ ਹੋ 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 ਹੋ, ਗਲੀ ਚੈੱਕ ਕਰੋ ਗਾਇਸ, ਟੋਟਲੀ ਭਰ ਗਈ ਟੋਟਲੀ। ਸੋ ਇਹ ਵੇਖੋ ਕੀ ਹਾਲ ਬਣ ਗਿਆ ਉਹਦਾ ਅੱਜ ਸੀਲ ਦਾ। ਸੀਲ ਤੇ ਇਹਨਾਂ ਨੂੰ ਗਿੱਲੇ ਹੋ ਗਏ ਉਹ। ਹੁਣ ਤੇ ਹਵਾ ਵੀ ਠੰਡੀ ਚੱਲਣ ਲੱਗ ਪਈ। ਕਾ ਕਾਫੀ ਜ਼ਿਆਦਾ ਪਾਣੀ ਭਰ ਗਿਆ ਕਾਫੀ। ਮੌਸਮ ਚੈੱਕ ਕਰ ਲਓ। ਅਜੇ ਵੀ ਤੁਹਾਨੂੰ ਬੱਦਲ ਗੱਜਦਾ ਸੁਣਦਾ ਹੋਣਾ, ਕਾਫੀ ਬੱਦਲ ਗੱਜਣ ਦਿਆ ਜੀ। ਆਪਾਂ ਲੈ ਆਏ ਆ ਥੱਲੇ। ਆਵੇ ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਦੇ ਛੇ ਥੱਲੇ ਆ ਗਏ ਆ। ਸੋ ਗਿੱਲੇ ਹੋ ਗਏ ਕਾਫੀ ਜ਼ਿਆਦਾ, ਕੰਬ ਰਹੇ ਨੇ। ਇਹਨਾਂ ਨੂੰ ਇਹ ਥੱਲੇ ਪਏ ਰਹਿੰਦੀ। ਵਾਹ ਜੀ ਵਾਹ, ਕਿਆ ਮੀਂਹ ਦੇ ਮਾਹੌਲ ਹੈ। ਟੋਟਲੀ ਗਲੀ ਭਰ ਚੁੱਕੀ ਹੈ।
ਚਿਕਸ ਆਪਣੇ ਪਹਿਲਾਂ ਹੀ ਵੱਡੇ ਦੇ ਪਹਿਲਾਂ ਖੁੱਲੇ ਸੀ। ਸੋ ਹਾਂਜੀ ਗਾਇਸ, ਇਹ ਵੀ ਅੱਜ ਸ਼ੇਰ ਖੁੱਲਾ ਵਾ, ਚੈੱਕ ਕਰੋ ਜੱਕੀ।
ਕੁਝ ਨਹੀਂ ਕਹਿ ਰਿਹਾ ਗਾਇਸ, ਚੈੱਕ ਕਰੋ ਤੁਸੀਂ।
ਗਾਇਸ, ਇੱਧਰ ਮੈਂ ਫੀਡਰ ਲਾਉਣਾ ਪਿਆ ਵਾ।
ਇਹ ਹੁਣ ਬਣਾਉਂਗਾ ਮੇਰਾ ਵੀਰ ਲੱਡੂ।
ਸੋ ਲੱਡੂ ਤਿਆਰ ਹੋ ਰਹੇ ਨੇ।
ਮੋਤੀ ਚੂਰ ਵਾਲੇ।
ਉਹ ਰਾਜਵੀਰ ਦੇ ਪਤਾ ਨਹੀਂ ਕਿੱਥੇ ਗਏ ਆ ਚੂਚੇ, ਇੱਥੇ ਤੇ ਹੈਗੇ ਨਹੀਂ ਆਵੇ, ਨਾ ਕਬੂਤਰ ਨਾ ਕੋਈ ਵੱਡੇ ਸੀਲ। ਪੁੱਛਦੇ ਆ ਜੇ ਆ ਗਿਆ ਤੇ। ਤੇ ਗਏ ਜੈਕੀ ਹੋਣੀ ਵੇਖੋ, ਇਹ ਬਸ ਐਂ ਹੀ ਆ। ਤੇ ਆਹ ਹਰਮਨ ਬ్రో।
ਨਵੇਂ ਲਿਆਂਦੇ ਕੜਕਨਾਥ ਤੇ ਦੋ ਵਿੱਚ ਆਪਣੇ ਫੈਨ ਫੈਂਸੀ ਨਹੀਂ ਆਰ ਆਈ ਆਰ ਦੇ ਨੇ, ਤੇ ਉਹਨਾਂ ਦੇ ਇੱਕ ਵਾਰੀ ਆਪਾਂ,
ਆ ਰਹੀ ਆ ਦੇਣੀ ਨੇ ਗੰਜੇ ਆ।
ਸੋ ਉਹ ਆਪਾਂ ਇੱਕ ਵਾਰੀ ਚੈੱਕ ਕਰਾਂਗੇ ਉਹਨਾਂ ਚ ਮੇਲ ਫੀਮੇਲ ਕਿੰਨੇ ਆ। ਸੋ ਆਓ ਆਪਾਂ ਇੱਕ ਵਾਰੀ ਚੈੱਕ ਕਰ ਲਈਏ। ਉਹ ਕੈਮਰਾ ਥੱਲੇ ਲਾਇਆ ਸਰਕਾਰ। ਸੋ ਗਾਇਸ, ਇਹ ਫੀਮੇਲ ਆ। ਸੋ ਆ ਵੀ ਫੀਮੇਲ ਆ ਗਾਇਸ, ਇਹ ਵੀ ਫੀਮੇਲ ਆ ਗਾਇਸ।
ਫੀਮੇਲ।
ਤਿੰਨ ਆ ਹੋ ਗਏ, ਤਿੰਨੇ ਫੀਮੇਲ ਨੇ। ਉਹਨੂੰ ਉਧਰ ਕਰ ਦੇ,
ਇੱਕ ਵਾਰੀ ਫਿਰ ਤੋਂ ਕਰ।
ਇਹਨਾਂ ਨੂੰ ਪਰਾਂ ਕਰਨਾ।
ਹਿਲਾ ਵੀ ਨਾ ਥੋੜਾ ਜਿਹਾ।
ਇਹ ਗਾਇਸ ਮੇਲ ਆ ਮੈਨੂੰ ਲੱਗਦਾ।
ਕੁਕੜੀ ਕੁਕੜੀ ਕੁਕੜੀ।
ਇਹ ਵੀ ਫੀਮੇਲ ਗਾਇਸ, ਇਹ ਥੋੜਾ ਜਿਹਾ ਫੁਲਾਵਟ ਚ ਹੋ ਗਈ ਆ। ਸੋ ਇਹਨੂੰ ਤੁਸੀਂ ਚੈੱਕ ਕਰੋਗੇ ਵਲੌਗ 'ਚ।
ਹੂੰ।
ਇੱਕ ਵਾਰੀ ਆ ਮੈਂ ਕਰਾਂ।
ਸੋ ਇਹ ਵੀ ਗਾਇਸ ਕੁਕੜੀ ਹੈ।
ਫਿਰ ਜਿਹੜਾ ਉਹਨੇ ਪਰ ਨਹੀਂ ਆ ਰਹੀ ਏ
ਸੋ ਸੋ ਅੱਗੇ ਗਾਇਸ ਆਹ ਚੈੱਕ ਕਰਨ ਲੱਗੇ ਆਪਾਂ ਗੰਜਾ ਮੁਰਗੀ ਕੇ ਮੁਰਗਾ। ਸੋ ਗਾਇਸ, ਇਹ ਵੀ ਮੁਰਗੀ ਗੰਜੀ ਆਪਣੀ ਕਾਲੀ ਵੀ।
ਮੁਰਗੀ, ਜਿੰਨੇ ਉਹ ਪਰ ਨਹੀਂ ਨਾ ਝਾੜੇ ਉਹ ਮੁਰਗਾ ਈ।
ਸੋ ਗਾਇਸ, ਜਿੰਨੇ ਉਹ ਪਰ ਨਹੀਂ ਝਾੜੇ ਕਿਹੜਾ ਸੀ।
ਫਿਰ ਕਿੰਨੇ ਮੁਰਗੇ ਵਿੱਚ?
ਆਹ ਲਾ,
ਸੋ ਗਾਇਸ, ਆਪਣਾ ਇੱਕ ਹੀ ਇਹਦੇ ਚੋਂ ਮੁਰਗਾ ਵਾ, ਬਾਕੀ ਸਾਰੀਆਂ ਮੁਰਗੀਆਂ ਵਾ। ਸੋ ਤੁਸੀਂ ਵਲੌਗ ਵੇਖ ਲਿਓ, ਵਲੌਗ 'ਚ ਆ ਤੁਹਾਨੂੰ ਵੀਡੀਓ ਵੀ ਪਤਾ ਲੱਗ ਜਾਣਾ ਵਾ। ਸੋ ਆਪਾਂ ਚੈੱਕ ਕਰ ਲਿਆ ਵਾ। ਤੇ ਆਪਣੇ ਉਹ ਦੂਜੇ ਉੱਤੇ ਆ।
ਓਏ ਇਹਨੇ, ਓਏ ਇਹਨੂੰ ਫਿਰ ਤੋਂ ਦੋ ਵਾਰੀ ਚੈੱਕ ਕੀਤਾ।
ਉਹ ਵੀ ਤਾੜ ਦਿੰਨੇ ਆ।
ਸੋ ਹਾਂਜੀ ਗਾਇਸ, ਕੱਲ ਮਿਲਾਂਗੇ ਫੇਰ ਤੁਹਾਨੂੰ ਨਵੇਂ ਵਲੌਗ ਨਾਲ। ਡੇਲੀ ਵਲੌਗ ਵੇਖਣ ਲਈ ਐਚ ਐਸ ਪੈਟ ਵਲੌਗ ਨੂੰ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣੇ ਜਲਦੀ ਤੋਂ ਜਲਦੀ ਦੋ ਸੌ ਸਬਸਕ੍ਰਾਈਬਰ ਪੂਰੇ ਕਰੋ, ਫਿਰ ਆਪਾਂ ਤੁਹਾਨੂੰ ਕੋਈ ਨਵਾਂ ਗਿਫਟ ਵਿਖਾ ਸਕੀਏ। ਤੇ ਹੁਣ ਆਪਾਂ ਇੱਕ ਵਾਰੀ ਆਪਣੇ ਚਿਕਸ ਵਗੈਰਾ ਸਾਰੇ ਅੰਦਰ ਤਾੜ ਦਈਏ ਤੇ ਕੱਲ ਮਿਲਾਂਗੇ ਫੇਰ ਨਵੇਂ ਵਲੌਗ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।